ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਪੂਰਨਮਾਸ਼ੀ ਵਾਲੇ ਦਿਨ ਪਰਸ ਵਿੱਚ ਇਹ ਇੱਕ ਚੀਜ਼ ਰੱਖ ਲੈਂਦੇ ਹੋ ਤਾਂ ਮੰਨ ਕੇ ਚੱਲੋ ਕਿ ਤੁਹਾਡਾ ਘਰ ਪੈਸੇ ਨਾਲ ਮਾਲਾ ਮਾਲ ਹੋ ਜਾਵੇਗਾ। ਤੁਹਾਨੂੰ ਜ਼ਿੰਦਗੀ ਵਿੱਚ ਕਦੇ ਵੀ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਸਾਡਾ ਗੁਰਬਾਣੀ ਕਥਾ ਵਿਚਾਰ ਦਾ ਵਿਸ਼ਾ ਹੈ ਜੀ ਕਿ ਪਰਸ ਦੇ ਵਿੱਚ ਇਹ ਇੱਕ ਚੀਜ਼ ਹਮੇਸ਼ਾ ਹੀ ਰੱਖਣੀ ਚਾਹੀਦੀ ਹੈ। ਇਹ ਇੱਕ ਚੀਜ਼ ਤੁਹਾਡੀ ਕਿਸਮਤ ਬਦਲ ਸਕਦੀ ਹੈ। ਉਹ ਕਿਹੜੀ ਚੀਜ਼ ਹੈ, ਆਓ ਜਾਣਦੇ ਹਾਂ। ਆਖਦੇ ਹਨ ਜੀ, ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਮਨੁੱਖ ਰਿਹਾ ਕਰਦਾ ਸੀ। ਆਪਣੀ ਪਤਨੀ ਤੇ ਆਪਣੇ ਬੱਚਿਆਂ ਦੇ ਨਾਲ ਉਸ ਨਗਰ ਦੇ ਵਿੱਚ ਥੋੜ੍ਹੀ ਜਿਹੀ ਜ਼ਮੀਨ ਤੇ ਖੇਤੀ ਕਰਕੇ ਗੁਜ਼ਾਰਾ ਕਰਦਾ ਸੀ। ਉਹਦਾ ਹਮੇਸ਼ਾ ਹੀ ਉਸਨੇ ਸਵੇਰੇ ਉੱਠਿਆ ਕਰਨਾ ਤੇ ਪਰਮਾਤਮਾ ਦਾ ਨਾਮ ਲਿਆ ਕਰਨਾ, ਪਰ ਬਾਅਦ ਵਿੱਚ ਉਹਨੇ ਐਵੇਂ ਵੀ ਕਰਿਆ ਕਰਨਾ ਕਿ ਪਰਮਾਤਮਾ, ਕਿ ਤੂੰ ਮੇਰੇ ਦੁੱਖ ਕਦੋਂ ਕੱਟੇਗਾ, ਮੇਰੇ ਘਰ ਦੇ ਵਿੱਚ ਕਦੋਂ ਖੁਸ਼ਹਾਲੀ ਲੈ ਕੇ ਆਵੇਂਗਾ। ਉਹਦੇ ਕੋਲ ਜੋ ਵੀ ਹੁੰਦਾ ਸੀ ਨਾ, ਉਹਦੇ ਨਾਲ ਉਹ ਲੋਕਾਂ ਦੀ ਮਦਦ ਵੀ ਜ਼ਰੂਰ ਕਰਿਆ ਕਰਦਾ ਸੀ। ਉਹਨੇ ਸ਼ਾਮ ਨੂੰ ਜਦੋਂ ਖੇਤੋਂ ਕੰਮ ਕਰਕੇ ਆਇਆ ਕਰਨਾ, ਉਹਦੇ ਕੋਲ ਜੋ ਵੀ ਕੁਝ ਹੋਇਆ ਕਰਨਾ ਕਿਸੇ ਦੀ ਮਦਦ ਕਰ ਦਿਆ ਕਰਨੀ। ਪਰ ਉਹਨੇ ਫਿਰ ਵੀ ਇਹ ਗੱਲ ਜ਼ਰੂਰ ਆਖਿਆ ਕਰਨੀ ਕਿ ਪਰਮਾਤਮਾ ਮੇਰੇ ਦੁੱਖ ਕਦੋਂ ਕੱਟੇਗਾ। ਹੁਣ ਪਰਮਾਤਮਾ ਨੇ ਵੇਖਿਆ ਕਿ ਚੰਗੇ ਕਰਮ ਕਰਦਾ ਹੈ। ਇੱਕ ਦਿਨ ਰਸਤੇ ਦੇ ਵਿੱਚ ਜਦੋਂ ਆ ਰਿਹਾ ਸੀ ਤਾਂ ਗੱਲਾਂ ਕਰਦਾ ਪਿਆ ਸੀ ਕਿ ਪਰਮਾਤਮਾ ਮੇਰੇ ਦੁੱਖ ਕਦੋਂ ਕੱਟੇਗਾ। ਉੱਚੀ ਉੱਚੀ ਐਵੇਂ ਹੀ ਗੱਲਾਂ ਕਰਦਾ ਆ ਰਿਹਾ ਸੀ ਰਸਤੇ ਦੇ ਵਿੱਚ। ਉਹਨੂੰ ਉੱਥੇ ਇੱਕ ਪਰਸ ਮਿਲਦਾ ਹੈ। ਉਸ ਪਰਸ ਨੂੰ ਜਦੋਂ ਵੇਖਦਾ ਹੈ, ਉਹ ਨਾ ਕਾਫੀ ਪੁਰਾਣੀ ਹਾਲਾਤ ਵਿੱਚ ਹੁੰਦਾ ਹੈ। ਉਹ ਕਹਿੰਦਾ ਕਿ ਰਾਹਗੀਰ ਕੋਈ ਮੁਸਾਫਿਰ ਲੰਘਿਆ ਹੋਣਾ ਤੇ ਉਸਦਾ ਡਿੱਗ ਗਿਆ ਹੋਵੇਗਾ। ਖੋਲ੍ਹ ਕੇ ਵੇਖਦਾ ਹੈ ਤੇ ਵਿੱਚ ਨਾ ਇੱਕ ਸੋਨੇ ਦੀ ਮੋਹਰ ਪਈ ਹੁੰਦੀ ਹੈ। ਉਹ ਛੇਤੀ ਨਾਲ ਖੋਲ੍ਹਦਾ ਹੈ ਤੇ ਵੇਖਦਾ ਹੈ ਕਿ ਇੱਕ ਮੋਹਰ ਹੈ। ਇੰਨੇ ਨੂੰ ਆਵਾਜ਼ ਆਉਂਦੀ ਹੈ ਕਿ ਇਹ ਬਟੂਆ ਕਿਸੇ ਦਾ ਨਹੀਂ, ਇਹ ਤੇਰੇ ਲਈ ਹੈ। ਇਹਦੇ ਵਿੱਚ ਜਿਹੜੀ ਸੋਨੇ ਦੀ ਮੋਹਰ ਹੈ ਨਾ, ਜਦੋਂ ਤੂੰ ਇੱਕ ਮੋਹਰ ਕੱਢ ਲਵੇਂਗਾ ਨਾ, ਤੇ ਇਹਦੇ ਵਿੱਚ ਹਮੇਸ਼ਾ ਇੱਕ ਸੋਨੇ ਦੀ ਮੋਹਰ ਰਹੇਗੀ ਹੀ ਰਹੇਗੀ। ਭਾਵੇਂ ਤੂੰ ਕਿੰਨੀਆਂ ਵੀ ਮੋਹਰਾਂ ਕੱਢ ਲਵੀਂ, ਪਰ ਇੱਕ ਸੋਨੇ ਦੀ ਮੋਹਰ ਵਿੱਚ ਹਮੇਸ਼ਾ ਹੀ ਪਰਸ ਦੇ ਰਿਹਾ ਕਰੇਗੀ। ਦੂਜੀ ਗੱਲ, ਇਹ ਸੋਨੇ ਦੀ ਮੋਹਰਾਂ ਨੂੰ ਤੂੰ ਜਿੰਨੀਆਂ ਮਰਜ਼ੀ ਇਕੱਠੀਆਂ ਕਰ ਲੈ, ਪਰ ਤੂੰ ਖਰਚ ਉਦੋਂ ਹੀ ਕਰ ਸਕਦਾ ਹੈ ਜਦੋਂ ਤੂੰ ਬਟੂਏ ਨੂੰ ਆਪਣੇ ਤੋਂ ਦੂਰ ਕਰ ਦੇਵੇਂਗਾ, ਕਿਤੇ ਹੋਰ ਇਸ ਨੂੰ ਵਗਾ ਦੇਵੇਂਗਾ ਜਾਂ ਕਿਸੇ ਨੂੰ ਦੇ ਦੇਵੇਂਗਾ। ਉਹਨੇ ਕਿਹਾ ਜੀ ਠੀਕ ਹੈ।
ਉਹ ਘਰ ਜਾਂਦਾ ਤੇ ਆਪਣੀ ਪਤਨੀ ਨੂੰ ਆਖਦਾ ਕਿ ਇੱਕ ਬੋਰੀ ਲੈ ਕੇ ਆ। ਉਹ ਜੋ ਉਹਨਾਂ ਦੀ ਬੋਰੀ ਤੋਂ ਸਾਰੀ ਰਾਤ ਉਹ ਬਟੂਏ ਵਿੱਚ ਜਿੰਨੀਆਂ ਵੀ ਸੋਨੇ ਦੀਆਂ ਮੋਹਰਾਂ ਸੀ ਉਹ ਕੱਢਦਾ ਰਿਹਾ। ਉਹ ਬੋਰੀ ਜਿਹੜੀ ਹੈ ਸੋਨੇ ਦੀਆਂ ਮੋਹਰਾਂ ਦੇ ਨਾਲ ਭਰ ਗਈ। ਅਗਲੀ ਰਾਤ ਫਿਰ ਹੁਣ ਉਹਨੇ ਇਹੋ ਹੀ ਕੰਮ ਕਰਨਾ ਸ਼ੁਰੂ ਕਰ ਦਿੱਤਾ ਤੇ ਖੇਤ ਵੀ ਨਾ ਜਾਇਆ ਕਰਨਾ। ਹੁਣ ਨਾ ਉਹਦੇ ਕੋਲ ਇੰਨਾ ਜ਼ਿਆਦਾ ਸੋਨੇ ਦੀਆਂ ਮੋਹਰਾਂ ਹੋ ਚੁੱਕੀਆਂ ਸਨ। ਹੁਣ ਨਾ ਉਹਨੇ ਜੋ ਵੀ ਉਹਦੇ ਕੋਲ ਹੈਗਾ ਸੀ ਉਹਦੇ ਨਾਲ ਘਰ ਦਾ ਗੁਜ਼ਾਰਾ ਕਰਨ ਲੱਗਾ। ਉਹਨੇ ਐਵੇਂ ਹੀ ਕਰਕੇ ਜਿਹੜੇ ਉਹਨਾਂ ਕੋਲ ਦੋ ਟੁੱਟੇ ਚਾਰ ਕਮਰੇ ਸਨ ਉਹਦੇ ਵਿੱਚ ਉਹਨੇ ਸੋਨੇ ਦੀਆਂ ਮੋਹਰਾਂ ਦੀਆਂ ਬੋਰੀਆਂ ਭਰ ਕੇ ਰੱਖ ਲਈਆਂ। ਹੁਣ ਆਸ-ਪਾਸ ਮੰਗ ਕੇ ਲੈ ਆਉਂਦਾ, ਕਹਿੰਦਾ ਕਿ ਮੈਨੂੰ ਨਾ ਥੋੜ੍ਹਾ ਬਹੁਤ ਹੋਰ ਦੇ ਦਿਓ, ਮੈਂ ਨਾ ਘਰ ਦਾ ਗੁਜ਼ਾਰਾ ਚਲਾਉਣਾ ਹੈ। ਲੋਕਾਂ ਨੇ ਕਿਹਾ, ਅਸੀਂ ਵੇਖਿਆ ਕਿ ਤੇਰੇ ਘਰ ਵੀ ਸੋਨੇ ਦੀਆਂ ਬੋਰੀਆਂ ਭਰੀਆਂ ਪਈਆਂ ਹਨ, ਪਰ ਫਿਰ ਵੀ ਤੂੰ ਲੋਕਾਂ ਤੋਂ ਮੰਗਦਾ ਹੈ। ਉਹ ਲੋਕਾਂ ਨੂੰ ਤੇ ਇਹ ਗੱਲ ਦੱਸ ਨਹੀਂ ਸੀ ਸਕਦਾ ਕਿ ਜਿੰਨਾ ਚਿਰ ਪਰਸ ਮੇਰੇ ਕੋਲ ਹੈ ਓਨਾ ਚਿਰ 1 ਰੁਪਇਆ ਖਰਚ ਨਹੀਂ ਕਰ ਸਕਦਾ। ਇੱਦਾਂ ਕਰਦਿਆਂ ਕਰਦਿਆਂ ਉਹਨੇ ਜ਼ਿੰਦਗੀ ਦੇ 5 ਸਾਲ ਕੱਢ ਦਿੱਤੇ, ਪਰ ਹਜੇ ਤੱਕ ਉਹਦਾ ਪਰਸ ਉਹਦੇ ਕੋਲੋਂ ਦੂਰ ਨਾ ਹੋਇਆ। ਹਮੇਸ਼ਾ ਇਹੀ ਕਹਿੰਦਾ ਕਿ ਥੋੜ੍ਹੇ ਜਿਹੇ ਪੈਸੇ ਹੋਰ ਜੋੜ ਲਵਾਂ, ਥੋੜ੍ਹੇ ਜਿਹੇ ਹੋਰ ਜੋੜ ਲਵਾਂ। ਹੁਣ ਨਾ ਉਹਦੇ ਅੰਤਮ ਦਿਨ ਜਦੋਂ ਕੋਲ ਆ ਗਏ ਤੇ ਮੰਜੇ 'ਤੇ ਪਿਆ ਹੈ, ਉਹ ਅਕਾਲ ਚਲਾਣੇ ਕਰ ਗਿਆ। ਹੁਣ ਉਹਦੀ ਘਰਵਾਲੀ ਨੂੰ ਇਹ ਪਤਾ ਸੀ ਕਿ ਉਹ ਬੜੀ ਦੂਰ ਜਾ ਕੇ ਉਸ ਪਰਸ ਨੂੰ ਵਗਾ ਕੇ ਆ ਗਈ। ਹੁਣ ਪੁੱਤਾਂ ਨੇ ਉਹਦਾ ਅੰਤਿਮ ਸੰਸਕਾਰ ਕਰ ਦਿੱਤਾ। ਹੁਣ ਉਹਨੇ ਬੜੀ ਸਾਰੀ ਜਾਇਦਾਦ ਜੋੜ ਲਈ ਸੀ, ਪਰ ਉਹਦੇ ਵਿੱਚੋਂ ਆਪਣੇ ਉੱਤੇ ਇੱਕ ਵੀ ਰੁਪਇਆ ਖਰਚ ਨਾ ਕਰ ਸਕਿਆ। ਹੁਣ ਉਹਦੀ ਪਤਨੀ ਆਪਣੀ ਔਲਾਦ ਨੂੰ ਕਹਿੰਦੀ ਹੈ, ਕਹਿੰਦੀ ਅਸੀਂ ਸਾਰੀ ਉਮਰ ਐਵੇਂ ਹੀ ਕਰਦੇ ਰਹੇ ਹਾਂ, ਇਸ ਪਰਸ ਦੇ ਵਿੱਚ ਆਹ ਪਾ ਲਈਏ ਤੇ ਛੇਤੀ ਨਾਲ ਸੰਭਾਲ ਲਈਏ, ਪਰ ਕਦੀ ਵੀ ਅਸੀਂ ਉਹਦੇ ਵਿੱਚੋਂ ਦਾਨ ਪੁੰਨ ਨਹੀਂ ਕੀਤਾ, ਕਰਮ ਨਹੀਂ ਕੀਤਾ, ਇਸ ਚੀਜ਼ ਬਾਰੇ ਸੋਚਿਆ ਹੀ ਨਹੀਂ। ਜਿੰਨਾ ਚਿਰ ਆਪਣੇ ਕੋਲ ਜੋ ਵੀ ਹੈ ਉਹਦੇ 'ਚ ਖੁਸ਼ ਰਹਿਣਾ ਨਹੀਂ ਸਿੱਖਿਆ, ਓਨਾ ਚਿਰ ਹੀ ਜਿਹੜੀ ਸਾਡੀ ਲਾਲਸਾ ਸੀ ਕਦੇ ਵੀ ਸੁਖੀ ਸਾਨੂੰ ਹੋਣ ਹੀ ਨਹੀਂ ਦਿੱਤਾ। ਆਪਣੇ ਕੋਲ, ਮੇਰੇ ਘਰ ਵਾਲੇ ਦੇ ਕੋਲ ਬੜਾ ਜ਼ਿਆਦਾ ਧਨ ਸੰਪਤੀ ਆ ਗਈ ਸੀ। ਪਰਮਾਤਮਾ ਨੇ ਖੁਸ਼ ਹੋ ਕੇ ਸਾਨੂੰ ਰਿਜ਼ਕ ਵੀ ਦੇ ਦਿੱਤਾ ਸੀ, ਪਰ ਉਹਨੇ ਰਿਜ਼ਕ ਦੇ ਵਿੱਚੋਂ ਵੰਡਿਆ ਨਹੀਂ, ਸਿਰਫ ਤੇ ਸਿਰਫ ਆਪਣੇ ਬਾਰੇ ਸੋਚਿਆ। ਜੋ ਲੋਕਾਂ ਤੋਂ ਖੋਹਣ ਬਾਰੇ ਸੋਚਦਾ ਸੀ ਉਹ ਕਦੀ ਸੁਖੀ ਨਹੀਂ ਰਹਿ ਸਕਦਾ। ਜੋ ਵੰਡ ਕੇ ਖਾਣ ਬਾਰੇ ਸੋਚਦਾ ਹੈ ਉਹ ਕਦੇ ਭੁੱਖਾ ਨਹੀਂ ਸੌਂ ਸਕਦਾ। ਪਰਮਾਤਮਾ ਨੇ ਆਪਾਂ ਸਭ ਨੂੰ ਇੱਕ ਪਰਸ ਦਿੱਤਾ ਹੋਇਆ ਹੈ ਜਿਹਦੇ ਵਿੱਚ ਕੁਝ ਨਾ ਕੁਝ ਜ਼ਰੂਰ ਰਹਿੰਦਾ ਹੈ। ਜੇਕਰ ਆਪਾਂ ਉਸ ਪਰਸ ਦੇ ਵਿੱਚੋਂ ਵੰਡ ਕੇ ਖਾਣ ਦੀ ਨੀਅਤ ਰੱਖ ਲਈਏ, ਅਸੀਂ ਫਿਰ ਦਿਨ ਰਾਤ ਚੌਗਣੀ ਤਰੱਕੀ ਕਰਾਂਗੇ। ਫਿਰ ਆਪਾਂ ਉਸ ਪਰਸ ਦੇ ਵਿੱਚੋਂ ਵੰਡ ਕੇ ਖਾਣ ਦੀ ਨੀਅਤ ਨੂੰ ਅੱਜ ਤੋਂ ਹੀ ਰੱਖਣਾ ਸ਼ੁਰੂ ਕਰ ਦੇਣਾ ਹੈ। ਫਿਰ ਆਪੇ ਹੀ ਪਰਮਾਤਮਾ ਜੀ ਰੰਗ ਭਾਗ ਜ਼ਰੂਰ ਲਾ ਦੇਣਗੇ। ਇੱਦਾਂ ਹੀ ਇੱਕ ਨਗਰ ਸੀ ਤੇ ਉਹਦੇ ਵਿੱਚ ਨਾ ਦੋ ਚਾਰ ਚੋਰ ਰਿਹਾ ਕਰਦੇ ਸਨ। ਹੁਣ ਸਾਰੇ ਨਗਰ ਨੂੰ ਪਤਾ ਲੱਗ ਗਿਆ ਸੀ ਕਿ ਇਹ ਦੋਵੇਂ ਚੋਰ ਚੋਰੀ ਕਰਦੇ ਹਨ। ਨਗਰ ਦੇ ਲੋਕਾਂ ਨੇ ਇਹਨਾਂ ਨੂੰ ਚੁੱਕ ਕੇ ਪਿੰਡ ਤੋਂ ਬਾਹਰ ਵਗਾ ਦਿੱਤਾ। ਹੁਣ ਉਹ ਸੋਚਦੇ ਹਨ ਕਿੱਥੇ ਜਾਈਏ ਤੇ ਕੀ ਕਰੀਏ।
ਅਗਲੇ ਨਗਰ ਦੀ ਸੱਥ ਵਿੱਚ ਕੁਝ ਲੋਕ ਬੈਠੇ ਸਨ ਤੇ ਗੱਲਾਂ ਕਰਦੇ ਸਨ। ਇਹਦੋਂ ਅਗਲਾ ਨਗਰ ਹੈ, ਉੱਥੇ ਦਾ ਜਿਹੜਾ ਸੇਠ ਹੈ ਉਹ ਨਾ ਪੈਸੇ ਉਧਾਰ ਤੇ ਦਿੰਦਾ ਹੈ, ਅਗਲੇ ਜਨਮ ਲਈ ਦਿੰਦਾ ਹੈ ਤੇ ਇਸ ਜਨਮ ਲਈ ਵੀ ਦਿੰਦਾ ਹੈ। ਇਹ ਸੁਣ ਕੇ ਦੋਵਾਂ ਦੇ ਮਨ ਵਿੱਚ ਆਇਆ ਕਿ ਮਨਾ ਚੱਲ ਉੱਥੇ ਚੱਲਦੇ ਹਾਂ, ਉੱਥੇ ਜਾ ਕੇ ਆਪਾਂ ਜਿਹੜੇ ਆ ਅਗਲੇ ਜਨਮ ਲਈ ਪੈਸੇ ਉਹਦੇ ਕੋਲੋਂ ਉਧਾਰ ਲੈ ਲਵਾਂਗੇ। ਜਦੋਂ ਗਏ ਤੇ ਉੱਥੇ ਦੋ ਲੰਬੀਆਂ ਕਤਾਰਾਂ ਲੱਗੀਆਂ ਸਨ। ਪਹਿਲੀ ਉਹ ਸੀ ਜਿਹੜੀ ਇਸ ਜਨਮ ਵਿੱਚ ਹੀ ਪੈਸੇ ਵਾਪਸ ਕਰਨੇ ਸਨ। ਦੂਜੀ ਕਤਾਰ ਉਹ ਸੀ ਜਿਹਨਾਂ ਨੇ ਅਗਲੇ ਜਨਮ ਵਿੱਚ ਪੈਸੇ ਵਾਪਸ ਕਰਨੇ ਹਨ। ਹੁਣ ਨਾ ਜਿਹੜੇ ਇਸੇ ਜਨਮ ਵਿੱਚ ਪੈਸੇ ਵਾਪਸ ਕਰਨਗੇ ਉਹ ਬੜੀ ਲੰਬੀ ਕਤਾਰ ਸੀ। ਇਸੇ ਜਨਮ ਵਿੱਚ ਪੈਸੇ ਵਾਪਸ ਤਾਂ ਕਰ ਨਹੀਂ ਸੀ ਸਕਦੇ। ਉਹ ਜਿਹੜੇ ਦੋਵੇਂ ਚੋਰ ਸੀ ਉਹਨਾਂ ਨੇ ਕੀ ਕੀਤਾ ਕਿ ਦੂਜੀ ਕਤਾਰ ਵਿੱਚ ਲੱਗ ਗਏ ਕਿ ਇਹਨਾਂ ਨੇ ਅਗਲੇ ਜਨਮ ਵਿੱਚ ਹੀ ਪੈਸੇ ਵਾਪਸ ਕਰਨੇ ਸਨ। ਦੋਵੇਂ ਆਪਸ 'ਚ ਗੱਲਾਂ ਕਰਦੇ ਹਨ ਕਿ ਇਹ ਕਿੱਡੇ ਮੂਰਖ ਲੋਕ ਹਨ ਜਿਹੜੇ ਇਸ ਪਾਸੇ ਲੱਗੇ ਹਨ, ਅਗਲਾ ਜਨਮ ਕਿਹਨੇ ਵੇਖਿਆ। ਐਵੇਂ ਗੱਲਾਂ ਕਰਦੇ ਕਰਦੇ ਦੋਵੇਂ ਜਾਣੇ ਹੱਸਣ ਲੱਗੇ। ਹੁਣ ਇਹਨਾਂ ਦੀ ਵਾਰੀ ਆ ਗਈ। ਸੇਠ ਨੇ ਬੜੇ ਸਾਰੇ ਮੁਨੀਮ ਰੱਖੇ ਹੋਏ ਸਨ। ਮੁਨੀਮ ਕਹਿੰਦਾ ਕਿ ਦੱਸੋ ਕਾਹਦੇ ਲਈ ਪੈਸੇ ਚਾਹੀਦੇ ਹਨ? ਕਹਿੰਦੇ ਕਿ ਅਗਲੇ ਜਨਮ ਲਈ। ਉਹਨਾਂ ਕਿਹਾ ਕਿੰਨੇ ਚਾਹੀਦੇ ਹਨ? ਕਹਿੰਦੇ ਕਿ ਸਾਨੂੰ 10,000 ਸੋਨੇ ਦੀਆਂ ਮੋਹਰਾਂ ਚਾਹੀਦੀਆਂ ਹਨ। ਉਸ ਮੁਨੀਮ ਨੇ ਦੇ ਦਿੱਤੀਆਂ ਤੇ ਉਹਨਾਂ ਦਾ ਜਿਹੜਾ ਕਾਗਜ਼ ਸੀ, ਵਰਕਾ ਸੀ, ਉਹਦੇ ਉੱਤੇ ਉਹਨਾਂ ਦਾ ਅੰਗੂਠਾ ਲਗਵਾ ਲਿਆ, ਨਾਮ ਲਿਖਵਾ ਲਿਆ ਤੇ ਉਹ ਫਿਰ ਲੈ ਕੇ ਸੋਨੇ ਦੀਆਂ ਮੋਹਰਾਂ ਦੋਵੇਂ ਹੀ ਚੋਰ ਚਲੇ ਗਏ। ਹੁਣ ਸ਼ਾਮ ਦਾ ਵੇਲਾ ਹੋ ਗਿਆ ਤੇ ਸੋਚਦੇ ਹਨ ਇੰਨੇ ਪੈਸੇ ਲੈ ਕੇ ਕਿੱਥੇ ਜਾਈਏ, ਜੇਕਰ ਸਾਨੂੰ ਡਾਕੂ ਲੁੱਟ ਕੇ ਲੈ ਗਏ ਤੇ ਅਸੀਂ ਫਿਰ ਕਿੱਥੇ ਜਾਵਾਂਗੇ। ਇਸੇ ਨਗਰ ਦੇ ਵਿੱਚ ਹੀ ਅੱਜ ਰੁਕ ਜਾਂਦੇ ਹਾਂ। ਸਾਰਿਆਂ ਤੋਂ ਪੁੱਛਦੇ ਹਨ, ਪਰ ਕੋਈ ਚੋਰ ਬਿਰਤੀ ਵਾਲੇ ਲੋਕਾਂ ਨੂੰ ਲੱਗਦੇ ਸਨ ਹੁਲੀਆ ਵੇਖ ਕੇ। ਉਹਨਾਂ ਨੂੰ ਕੋਈ ਵੀ ਘਰ ਨਾ ਵਾੜਦਾ, ਇਹਨਾਂ ਨੂੰ ਇੱਕ ਧੇਲੀ ਨਾ ਦਿੰਦਾ। ਉਹਨਾਂ ਨੂੰ ਕਹਿੰਦੇ ਕਿ ਅਸੀਂ ਤੁਹਾਡੇ ਘਰ ਵਿੱਚ ਰਹਿਣਾ ਚਾਹੁੰਦੇ ਹਾਂ। ਉਹ ਅੱਗੋਂ ਆਖਦੇ ਕਿ ਅਸੀਂ ਤੁਹਾਨੂੰ ਘਰ ਵਿੱਚ ਵਾੜ ਕੇ ਆਪਣੇ ਡੰਗਰ ਪਸ਼ੂ ਚਰਵਾਉਣੇ ਹਨ। ਇੰਨੇ ਨੂੰ ਨਾ ਇੱਕ ਘਰ ਦੇ ਵਿੱਚ ਜਾਂਦੇ ਹਨ ਤੇ ਉੱਥੇ ਇੱਕ ਬਜ਼ੁਰਗ ਹੁੰਦਾ ਹੈ। ਉਸ ਨੂੰ ਜਾ ਕੇ ਆਖਦੇ ਹਨ, ਅਸੀਂ ਤੁਹਾਡੇ ਘਰ ਇੱਕ ਰਾਤ ਗੁਜ਼ਾਰਨੀ ਚਾਹੁੰਦੇ ਹਾਂ। ਉਹ ਕਹਿੰਦਾ ਕਿ ਮੇਰੇ ਘਰ ਵਿੱਚ ਡੰਗਰਾਂ ਦਾ ਵਾੜਾ ਹੈ, ਤੁਸੀਂ ਉੱਥੇ ਇੱਕ ਮੰਜੀ ਪਈ ਹੈ, ਉੱਥੇ ਜਾ ਕੇ ਰਾਤ ਗੁਜ਼ਾਰ ਸਕਦੇ ਹੋ। ਉੱਥੇ ਮੇਰਾ ਇੱਕ ਬਲਦ ਤੇ ਇੱਕ ਬੱਕਰਾ ਹੈ, ਇੱਕ ਮੰਜੀ ਹੈ, ਉੱਥੇ ਜਾ ਕੇ ਆਰਾਮ ਕਰੋ। ਦੋਵੇਂ ਜਾਣੇ ਉੱਥੇ ਜਾਂਦੇ ਹਨ ਤੇ ਜਿਵੇਂ ਹੀ ਅੰਮ੍ਰਿਤ ਵੇਲਾ ਹੁੰਦਾ ਹੈ, ਉਹਨਾਂ ਨੂੰ ਕਿਸੇ ਦੇ ਬੋਲਣ ਦੀ ਆਵਾਜ਼ ਆਉਂਦੀ ਹੈ। ਦੋਵੇਂ ਜਾਣੇ ਤ੍ਰਭਕ ਕੇ ਉੱਠ ਜਾਂਦੇ ਹਨ ਤੇ ਵੇਖਦੇ ਹਨ। ਬਲਦ ਆਖਦੇ ਹਨ ਕਿ ਭਰਾਵਾ, ਹੁਣੇ ਆਪਣਾ ਆਪਣਾ ਤੇਲੀ ਆ ਜਾਵੇਗਾ, ਉਹ ਮੈਨੂੰ ਪੱਠਿਆਂ ਦਾ ਇੱਕ ਪੂਰੀ ਪੰਡ ਪਾ ਦੇਵੇਗਾ, ਮੈਂ ਉਹ ਖਾ ਕੇ ਅਕਾਲ ਚਲਾਣੇ ਕਰ ਜਾਵਾਂਗਾ। ਉਹ ਕਹਿੰਦਾ, ਭਰਾਵਾ, ਥੋੜ੍ਹਾ ਟਾਈਮ ਮੇਰਾ ਵੀ ਰਹਿ ਗਿਆ ਹੈ। ਬੱਕਰਾ ਕਹਿੰਦਾ, ਰੁਕ ਜਾ, ਮੈਂ ਨਾ ਸਵੇਰੇ ਜਦੋਂ ਮੈਨੂੰ ਤੂੰ ਚਲਾ ਜਾਵੇਂਗਾ ਨਾ, ਇਹਨਾਂ ਨੇ ਮੈਨੂੰ ਵੇਚ ਦੇਣਾ ਹੈ। ਪਿੰਡ ਦੀ ਜੂਹ ਪਾਰ ਕਰਦਿਆਂ ਸਾਰ ਮੈਂ ਵੀ ਅਕਾਲ ਚਲਾਣੇ ਕਰ ਜਾਵਾਂਗਾ।
ਉਹ ਬੱਕਰਾ ਕਹਿੰਦਾ ਕਿ ਨਹੀਂ, ਮੈਂ ਵੀ ਇਹਨਾਂ ਦਾ ਕਰਜ਼ਦਾਰ ਹਾਂ, ਉਹ ਜਿਹੜਾ ਮੈਂ ਚੁਕਾ ਦਿੱਤਾ ਹੈ। ਹੁਣ ਉਹ ਕਹਿੰਦਾ ਕਿ ਮੈਂ ਹੁਣ ਇਹਨਾਂ ਦਾ ਕੋਈ ਵੀ ਕਰਜ਼ਾ ਨਹੀਂ ਦੇਣਾ। ਕਹਿੰਦਾ ਕਿ ਪਿਛਲੇ ਜਨਮ ਵਿੱਚ ਮੈਂ ਇਹਨਾਂ ਦੇ ਕੋਲੋਂ ਪੈਸੇ ਲਏ ਸਨ, ਉਹ ਪੈਸੇ ਮੈਂ ਉਦੋਂ ਅਦਾ ਨਹੀਂ ਕਰ ਸਕਿਆ, ਤਾਂ ਕਰਕੇ ਮੈਨੂੰ ਬੱਕਰੇ ਦਾ ਜਨਮ ਮਿਲਿਆ ਤੇ ਇਹਨਾਂ ਦੇ ਘਰ ਵਿੱਚ ਮੈਂ ਇਹਨਾਂ ਦਾ ਕਰਜ਼ਾ ਉਤਾਰਿਆ ਹੈ। ਇਹ ਮੈਨੂੰ ਕੋਹਲੂ ਤੋਂ ਪੀੜਦੇ ਰਹੇ ਹਨ ਤੇ ਨਾਲੇ ਮੈਨੂੰ ਮਾਰਦੇ ਵੀ ਰਹੇ ਹਨ। ਉਹਨਾਂ ਦਾ ਹੁਣ ਮੈਂ ਕਰਜ਼ਾ ਉਤਾਰ ਦਿੱਤਾ ਹੈ। ਸਵੇਰੇ ਹੁਣ ਮੇਰਾ ਹਿਸਾਬ ਬਰਾਬਰ ਹੋ ਜਾਣਾ ਹੈ, 4 ਵਜੇ ਮੈਂ ਚਲੇ ਜਾਣਾ ਹੈ। ਬੱਕਰਾ ਕਹਿੰਦਾ, ਮੈਂ ਵੀ ਇਹਦੇ ਕੋਲੋਂ ਪੈਸੇ ਲਏ ਸੀ ਤੇ ਮੈਂ ਦੇ ਨਹੀਂ ਸੀ ਸਕਿਆ। ਇਹਨਾਂ ਨੇ ਜਿਹੜੇ ਪੈਸੇ ਸਨ, ਹੁਣ ਸਵੇਰੇ ਇਹ ਕੱਲ੍ਹ ਤੱਕ ਮੇਰੇ ਵਸੂਲੇ ਜਾਣਗੇ। ਇਹਨਾਂ ਨੇ ਮੈਨੂੰ ਕੁਝ ਸੋਨੇ ਦੀਆਂ ਮੋਹਰਾਂ ਵਿੱਚ ਵੇਚ ਦਿੱਤਾ ਹੈ। ਹੁਣ ਸਾਡਾ ਹਿਸਾਬ ਕਿਤਾਬ ਬਰਾਬਰ ਹੋ ਚੁੱਕਾ ਹੈ। ਪਿੰਡ ਦੀ ਜੂਹ ਤੋਂ ਬਾਹਰ ਜਾ ਕੇ ਮੈਂ ਪ੍ਰਾਣ ਤਿਆਗ ਦੇਵਾਂਗਾ। ਹੁਣ ਹੋਇਆ ਕਿ 4 ਵਜੇ ਤੇ ਤੇਲੀ ਆ ਗਿਆ। ਉਹ ਪੱਠੇ ਪਾਏ ਤੇ ਬਲਦ ਨੇ ਖਾਧੇ ਤੇ ਉਹ ਅਕਾਲ ਚਲਾਣੇ ਕਰ ਗਿਆ। ਤੇਲੀ ਬੜਾ ਦੁਖੀ ਹੋਇਆ ਤੇ ਸੋਚਦਾ ਕਿ ਕਿਤੇ ਮੇਰਾ ਬੱਕਰਾ ਵੀ ਨਾ ਚਲਿਆ ਜਾਵੇ, ਮੈਂ ਨਾ ਹੁਣ ਇਹਨੂੰ ਛੇਤੀ ਛੇਤੀ ਵੇਚ ਦਿੰਦਾ ਹਾਂ। ਇੰਨੇ ਨੂੰ ਨਾ ਉਹਨਾਂ ਦੋਵਾਂ ਨੂੰ ਕਹਿੰਦੇ ਕਿ ਕੋਈ ਆਪਣਾ ਜਿਵੇਂ ਉਹਨਾਂ ਨੂੰ ਸੋਚ ਆ ਗਈ ਹੋਵੇ ਕਿ ਚੱਲ ਆਪਾਂ ਬੱਕਰੇ ਦਾ ਪਿੱਛਾ ਕਰਦੇ ਹਾਂ, ਭਲਾ ਬੱਕਰਾ ਸੱਚੀ ਗੱਲ ਕਹਿ ਰਿਹਾ ਸੀ। ਇੰਨੇ ਨੂੰ ਬੱਕਰੇ ਨੂੰ ਕਸਾਈ ਲੈਣ ਆ ਗਿਆ ਤੇ ਪਿੰਡ ਦੀ ਜੂਹ ਤੋਂ ਬਾਹਰ ਜਾਂਦਿਆਂ ਉਹ ਵੀ ਬੱਕਰਾ ਅਕਾਲ ਚਲਾਣੇ ਕਰ ਗਿਆ। ਹੁਣ ਦੋਵਾਂ ਦੇ ਮਨਾਂ ਵਿੱਚ ਆਇਆ ਕਿ ਮਨਾ ਅਗਲਾ ਜਨਮ ਤੇ ਆਹ ਜਨਮ ਚੋਰੀ ਕਰਦਿਆਂ ਹੀ ਲੰਘਿਆ ਹੈ, ਅਗਲਾ ਜਨਮ ਵੀ ਦੁੱਖਾਂ ਦਾ ਹੀ ਲੰਘੇਗਾ। ਚੱਲ ਸੇਠ ਕੋਲ ਚੱਲਦੇ ਹਾਂ ਪੈਸੇ ਵਾਪਸ ਕਰਨ। ਸੇਠ ਦੇ ਕੋਲ ਪੈਸੇ ਵਾਪਸ ਕਰਨ ਜਾਂਦੇ ਹਨ ਤੇ ਸੇਠ ਵਰਕਾ ਫਰੋਲਦਾ ਹੈ। ਉਸ ਵਿੱਚ ਲਿਖਿਆ ਹੁੰਦਾ ਹੈ ਅਗਲੇ ਜਨਮ ਦਾ ਕਰਜ਼ਾ। ਸੇਠ ਨੇ ਕਿਹਾ ਕਿ ਅਸੀਂ ਤੇ ਹੁਣ ਪੈਸੇ ਨਹੀਂ ਰੱਖਣੇ। ਸੇਠ ਉਹਨਾਂ ਨੂੰ ਵਾਪਸ ਭੇਜ ਦਿੰਦਾ ਹੈ। ਹੁਣ ਅਗਲੇ ਨਗਰ ਜਦੋਂ ਤੁਰ ਕੇ ਜਾਂਦੇ ਹਨ ਤੇ ਇੱਕ ਜੰਗਲ ਹੁੰਦਾ ਹੈ, ਉਹਦੇ ਆਸੇ-ਪਾਸੇ ਉਹ ਪਿੰਡ ਹੀ ਪਿੰਡ ਨਾਲ ਘਿਰਿਆ ਹੁੰਦਾ ਹੈ। ਉਹ ਵੇਖਦਾ ਹੈ ਕਿ ਰਾਹੀ ਪਾਂਧੀ ਲੰਘਦੇ ਪਏ ਹਨ, ਬੜੇ ਔਖੇ ਲੰਘ ਰਹੇ ਹਨ। ਉਹ ਵੇਖਦੇ ਹਨ ਕਿ ਪਾਂਧੀ ਲੰਘ ਰਹੇ ਹਨ, ਪਰ ਬੜੇ ਹੀ ਔਖੇ ਲੰਘ ਰਹੇ ਹਨ। ਦੋਵੇਂ ਜਾਣੇ ਆਸ-ਪਾਸ ਦੇ ਪਿੰਡਾਂ ਤੋਂ ਮਜ਼ਦੂਰ ਸੱਦ ਕੇ ਜੰਗਲ ਦੇ ਵਿੱਚ ਇੱਕ ਪੱਕਾ ਰਾਹ ਬਣਵਾ ਦਿੰਦੇ ਹਨ। ਹੁਣ ਨਾ ਇੰਨਾ ਵੱਡਾ ਤਲਾਅ ਬਣਾਉਂਦੇ ਹਨ ਕਿ ਸਾਰੇ ਜੰਗਲ ਦਾ ਪਾਣੀ ਜਿਹੜਾ ਵਹਿ ਕੇ ਹੀ ਉਸ ਤਲਾਅ ਵਿੱਚ ਆ ਜਾਂਦਾ ਸੀ। ਤਲਾਅ ਦੇ ਆਸੇ-ਪਾਸੇ ਬਹੁਤ ਜ਼ਿਆਦਾ ਫਲਦਾਰ ਬੂਟੇ ਤੇ ਰੁੱਖ ਲਗਵਾ ਦਿੰਦੇ ਹਨ। ਹੁਣ ਐਵੇਂ ਲੱਗਦਾ ਜਿੱਥੇ ਇੰਨਾ ਕਿ ਇਹਨਾਂ ਨੂੰ ਸਵਰਗ ਹੀ ਲੱਗਦਾ ਹੋਵੇ। ਹੁਣ ਜਿਹੜਾ ਤਲਾਅ ਸੀ ਉਹਨੂੰ ਇੱਕ ਪਾਸੇ ਪੌੜੀਆਂ ਵੀ ਬਣਾ ਦਿੰਦੇ ਹਨ, ਉਤਰ ਕੇ ਤਲਾਅ ਵਿੱਚ ਆਇਆ ਜਾਇਆ ਜਾ ਸਕੇ। ਇੱਕ ਪਾਸੇ ਢਲਾਨ ਬਣਾਈ ਹੁੰਦੀ ਹੈ ਤੇ ਬੜੇ ਸੋਹਣੇ ਡੰਡੇ ਵੀ ਲਾਏ ਹੁੰਦੇ ਹਨ ਤਾਂ ਕਿ ਸਹਾਰੇ ਦੇ ਨਾਲ ਆ ਜਾ ਸਕਣ। ਕਿਸੇ ਨੂੰ ਪਾਣੀ ਲੈਣਾ ਹੁੰਦਾ ਸੀ ਤੇ ਚੈਨ ਦੇ ਨਾਲ ਹੀ ਬਾਲਟੀਆਂ ਥੱਲੇ ਲਾਈਆਂ ਜਾਂਦੀਆਂ ਸਨ ਤੇ ਰੱਸਾ ਖਿੱਚ ਕੇ ਪਾਣੀ ਨੂੰ ਇਸ ਤਰੀਕੇ ਦੇ ਨਾਲ ਉੱਪਰ ਕਰਕੇ ਪੀ ਲਿਆ ਜਾਂਦਾ ਸੀ।
ਇਸ ਤਰੀਕੇ ਦੇ ਨਾਲ ਸਾਰੀ ਤਿਆਰੀ ਕੀਤੀ ਸੀ ਕਿ ਕੋਈ ਡਿੱਗੇ ਵੀ ਨਾ ਪਾਣੀ ਦੇ ਵਿੱਚ, ਤੇ ਬੜਾ ਹੀ ਜ਼ਿਆਦਾ ਉਹ ਜੰਗਲ ਸਾਫ਼ ਸੁਥਰਾ ਰੱਖਣ ਲੱਗ ਪਏ ਸਨ। ਆਸ-ਪਾਸ ਬੜਾ ਹੀ ਜ਼ਿਆਦਾ ਸੁੰਦਰ ਬਣਾ ਦਿੱਤਾ। ਨਾਲ ਹੀ ਇੱਕ ਬੜਾ ਵੱਡਾ ਖੂਹ ਪਟਵਾਇਆ। ਖੂਹ ਦੇ ਵਿੱਚ ਬੜੀਆਂ ਸਾਰੀਆਂ ਬਾਲਟੀਆਂ ਤੇ ਪੀਣ ਲਈ ਘੜੇ ਵੀ ਬਹੁਤ ਕੁਝ ਰੱਖ ਦਿੱਤਾ। ਨਾਲ ਲੰਬੀ ਸਾਰੀਆਂ ਉਹਨਾਂ ਨੇ ਸਰਾਵਾਂ ਬਣਾ ਲਈਆਂ ਕਿ ਜਿਹਨਾਂ ਲੋਕਾਂ ਨੇ ਰਾਤ ਨੂੰ ਠਹਿਰਨਾ ਹੁੰਦਾ ਹੈ, ਉਹਨਾਂ ਦੇ ਲਈ ਤਰ੍ਹਾਂ ਤਰ੍ਹਾਂ ਦੇ ਪ੍ਰਬੰਧ ਕਰਨੇ ਸ਼ੁਰੂ ਕਰ ਦਿੱਤੇ। ਉਹਨਾਂ ਦੇ ਲਈ ਮਸ਼ਾਲਾਂ ਵੀ ਰਾਤ ਨੂੰ ਰੱਖ ਦਿੱਤੀਆਂ ਤੇ ਲਾਈਟਾਂ ਵੀ ਜਿਹੜੀਆਂ ਸਨ ਉਹ ਬਹੁਤ ਹੀ ਲਾਲਟੈਨਾਂ ਰੱਖ ਕੇ ਉਹਨਾਂ ਦੇ ਵਿੱਚ ਤੇਲ ਵਗੈਰਾ ਪਾ ਦਿੱਤਾ। ਉੱਥੇ ਕੱਪੜੇ, ਰਜਾਈਆਂ ਤੇ ਮੰਜੀਆਂ ਸਭ ਚੀਜ਼ਾਂ ਦਾ ਇੰਤਜ਼ਾਮ ਕੀਤਾ ਤੇ ਬੜਾ ਸੋਹਣਾ ਥਾਂ ਬਣਾ ਦਿੱਤਾ। ਸੜਕ ਵੀ ਜਿਹੜੀ ਸੀ ਉਹਨਾਂ ਨੇ ਪੱਕੀ ਬਣਾ ਦਿੱਤੀ, ਪਰ ਅੱਗੇ ਸੇਠ ਦਾ ਨਾਮ ਲਿਖਵਾ ਦਿੱਤਾ। ਦੋਵੇਂ ਜਾਣੇ ਪਹਿਰਾ ਦੇਣ ਲੱਗੇ। ਹੁਣ ਨਾ ਜਿਹੜਾ ਚਿਰੀ ਜਨੌਰ ਵੀ ਪਾਣੀ ਪੀਂਦਾ ਤੇ ਉਹ ਉਹਨੂੰ ਡਾਹ ਦਿੰਦੇ ਕਿ ਹੁਣ ਲੋਕੀ ਉੱਥੇ ਪਾਣੀ ਪੀਣ ਲਈ ਨਹੀਂ ਆਉਂਦੇ ਸਨ। ਉਹਨਾਂ ਲੋਕਾਂ ਨੂੰ ਭਜਾ ਦਿੰਦੇ, ਕੋਈ ਰੋਕਣ ਲਈ ਆਉਂਦਾ ਤੇ ਉਹਨਾਂ ਨੂੰ ਭਜਾ ਦਿੰਦੇ। ਹੁਣ ਨਾ ਇੱਦਾਂ ਹੀ ਇੱਕ ਸਮਾਂ ਮਹੀਨਾ ਆ ਗਿਆ ਕਿ ਮੀਂਹ ਨਾ ਪਿਆ, ਪਾਣੀ ਸਿਰਫ ਇੱਥੇ ਲੋਕੀ ਹੀ ਪੀਣ ਲੈਣ ਲਈ ਆਉਂਦੇ ਸਨ ਤੇ ਪਰ ਇਹਨਾਂ ਨੇ ਅੱਗੋਂ ਮਨ੍ਹਾ ਕਰ ਦਿਆ ਕਰਨਾ। ਇਹਨਾਂ ਨੇ ਮਨ੍ਹਾ ਕਿਉਂ ਕੀਤਾ ਸੀ? ਉਹ ਕਹਿੰਦੇ ਸੀ ਮੇਰੇ ਸੇਠ ਨੇ ਕਿਹਾ ਹੈ। ਉਹ ਕਹਿੰਦੇ ਤੇਰੇ ਸੇਠ ਨੇ ਬਣਾਇਆ ਹੀ ਨਹੀਂ ਤਾਂ ਫਿਰ ਕਿਹਾ ਕਿਵੇਂ? ਕਹਿੰਦਾ ਜੀ ਨਹੀਂ, ਸੇਠ ਨੇ ਹੀ ਬਣਾਇਆ ਹੈ, ਸੇਠ ਨੂੰ ਜਾ ਕੇ ਪੁੱਛੋ। ਹੁਣ ਇੰਨੇ ਪਿੰਡ ਦੇ ਲੋਕ ਸਨ ਤੇ ਉਹਨਾਂ ਨੇ ਘਬਰਾ ਕੇ ਜਾ ਕੇ ਸੇਠ ਨੂੰ ਪੁੱਛਿਆ ਕਿ ਤੁਸੀਂ ਸਾਨੂੰ ਉੱਥੇ ਪਾਣੀ ਕਿਉਂ ਨਹੀਂ ਲੈਣ ਦਿੰਦੇ? ਘੁੱਟ ਪਾਣੀ ਦਾ ਤੂੰ ਪੀਣ ਨਹੀਂ ਦਿੰਦਾ ਤੇ ਸਰਾਵਾਂ ਵਿੱਚ ਰੁਕਣ ਨਹੀਂ ਦਿੰਦਾ, ਫਲ ਤੂੰ ਖਾਣ ਨਹੀਂ ਦਿੰਦਾ, ਫਿਰ ਬਣਾਇਆ ਕਿਉਂ ਹੈ? ਉਹ ਕਹਿੰਦਾ ਮੈਂ ਤਾਂ ਕੁਝ ਨਹੀਂ ਬਣਾਇਆ। ਉਹਨਾਂ ਨੇ ਲੋਕਾਂ ਨੇ ਕਿਹਾ ਕਿ ਤੇਰੇ ਨਾਮ ਦੀ ਉੱਥੇ ਤਖਤੀ ਜਿਹੜੀ ਹੈ ਟੰਗੀ ਹੋਈ ਹੈ। ਉਹਨੇ ਕਿਹਾ ਤਖਤੀ ਕੀ ਹੁੰਦੀ ਹੈ? ਇੰਨੇ ਨੂੰ ਦੋਵੇਂ ਜਾਣੇ ਉੱਥੇ ਆਉਂਦੇ ਹਨ ਤੇ ਕਿਹਾ ਕਿ ਸੇਠ ਤੂੰ ਹੀ ਸਾਨੂੰ ਇਹ ਚੀਜ਼ਾਂ ਬਣਾਉਣ ਲਈ ਕਿਹਾ ਸੀ। ਉਹ ਕਹਿੰਦਾ ਕਿ 20,000 ਸੋਨੇ ਦੀਆਂ ਮੋਹਰਾਂ ਨਹੀਂ ਤੂੰ ਸਾਨੂੰ ਦਿੱਤੀਆਂ, ਉਹਦਾ ਸਾਰਾ ਕੁਝ ਬਣਾਇਆ ਹੈ। ਉਹ ਕਹਿੰਦਾ ਕਿ ਤੁਸੀਂ ਉਹ ਮੇਰੇ ਅਗਲੇ ਜਨਮ ਵਿੱਚ ਲਈਆਂ ਸਨ। ਕਹਿੰਦੇ ਅਸੀਂ ਕਿਹਾ ਸੀ ਤੈਨੂੰ ਅਗਲੇ ਜਨਮ ਤੋਂ ਕੱਟ ਕੇ ਸਾਨੂੰ ਇਸੇ ਜਨਮ ਵਿੱਚ ਵਾਪਸ ਲੈ ਲੈ, ਵੇਖ ਤੂੰ ਵਾਪਸ ਨਹੀਂ ਲਈਆਂ, ਤੇਰੇ ਨਾਮ ਦਾ ਸਾਰਾ ਕੁਝ ਬਣਾ ਦਿੱਤਾ, ਪਰ ਲੋਕਾਂ ਨੂੰ ਵਰਤੋਂ ਨਹੀਂ ਕਰਨ ਦਿੰਦੇ। ਲੋਕੀ ਤੈਨੂੰ ਗਾਲਾਂ ਦਿੰਦੇ ਹਨ, ਤੇਰੇ ਵਹੀ ਖਾਤੇ ਵਿੱਚ ਪਾਪ ਇਕੱਠੇ ਹੋ ਰਹੇ ਹਨ। ਉਹ ਕਹਿੰਦਾ ਦੱਸੋ ਹੁਣ ਮੈਂ ਕੀ ਕਰਾਂ? ਕਹਿੰਦੇ ਜਾ ਵਰਕਾ ਪਾੜ ਦੇ ਤੇ ਇੱਥੇ ਹੀ ਸਾਰਾ ਕੁਝ ਖਤਮ ਕਰ ਦੇ, ਫਿਰ ਅਸੀਂ ਲੋਕਾਂ ਨੂੰ ਇੱਥੇ ਵੜਨ ਦੇਵਾਂਗੇ। ਉਹਨੇ ਵਰਕਾ ਪਾੜ ਦਿੱਤਾ। ਹੁਣ ਦੋਵਾਂ ਮਨੁੱਖਾਂ ਨੂੰ ਸਮਝ ਆ ਗਿਆ ਕਿ ਕਿਸੇ ਦਾ 1 ਰੁਪਇਆ ਵੀ ਜੇਕਰ ਅਸੀਂ ਖਾਂਦੇ ਹਾਂ ਨਾ ਤੇ ਪਾਪਾਂ ਦੇ ਭਾਗੀਦਾਰ ਬਣ ਜਾਂਦੇ ਹਾਂ ਤੇ ਫਿਰ ਅਗਲੇ ਜਨਮ ਤੱਕ ਇਹ ਹਿਸਾਬ ਕਿਤਾਬ ਚੁਕਾਉਣਾ ਪੈਂਦਾ ਹੈ। ਪਰ ਜਦੋਂ ਅਸੀਂ ਕਿਸੇ ਦੀ ਮਦਦ ਕਰਦੇ ਹਾਂ ਤੇ ਕਈ ਗੁਣਾ ਹੋ ਕੇ ਸਾਡੇ ਕੋਲ ਵਾਪਸ ਆ ਜਾਂਦਾ ਹੈ।
ਪਰਮਾਤਮਾ ਖੁਸ਼ ਹੋ ਕੇ ਸੁੱਖ ਸਮਰਿੱਧੀ ਦੇ ਦਿੰਦੇ ਹਨ। ਇਸ ਲਈ ਸਾਧ ਸੰਗਤ ਜੀ, ਵੰਡਣਾ ਸਿੱਖੀਏ ਤੇ ਵੰਡ ਕੇ ਹੀ ਪਰਮਾਤਮਾ ਜੀ ਸਾਡੀ ਫਿਰ ਖੁਸ਼ੀਆਂ ਦੇ ਨਾਲ ਝੋਲੀ ਭਰ ਦੇਣਗੇ। ਸਾਧ ਸੰਗਤ ਜੀ, ਇਸ ਕਥਾ ਤੋਂ ਸਾਨੂੰ ਇਹੀ ਸਿੱਖਣ ਨੂੰ ਮਿਲਦਾ ਹੈ ਕਿ ਆਪਣੀ ਕਿਰਤ ਕਮਾਈ ਦੇ ਵਿੱਚੋਂ ਕੁਝ ਹਿੱਸਾ ਗਰੀਬਾਂ ਦੇ ਲਈ ਜ਼ਰੂਰ ਦਾਨ ਪੁੰਨ ਕਰਿਆ ਕਰੀਏ, ਤਾਂ ਕਿ ਸਾਡਾ ਲੋਕ ਤੇ ਪਰਲੋਕ ਸੁਖਾਲਾ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।